ਕਿਵੇਂ ਦੇਖਦੇ ਹੋ ਕਿ ਅਕਾਲ ਤਖਤ ਸਾਹਿਬ ਦੇ ਵਿਰੋਧ ਦੇ ਵਿੱਚ ਜਾ ਕੇ ਜੋ akali dal ਇਹ ਕਰ ਰਿਹਾ ਹੈਗਾ, ਭਾਵੇਂ ਕਿ ਉਹ ਆਪਣੇ ਲੈਵਲ ਤੇ ਬਹੁਤ ਕੁਝ ਜਿਹੜੀਆਂ ਚਤੁਰ ਚਲਾਕੀਆਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ ਕਿ ਸੱਤ ਮੈਂਬਰ ਸੱਤ ਮੈਂਬਰਾਂ ਦੇ ਵਿੱਚੋਂ ਛੇ ਮੈਂਬਰ ਜਿਹੜੇ ਨੇ ਉਹਨਾਂ ਨੂੰ ਆਫਰਾਂ ਕਰ ਦਿੱਤੀਆਂ ਗਈਆਂ ਨੇ, ਪਰ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੇ ਅਨੁਸਾਰ ਸੱਤ ਮੈਂਬਰੀ ਕਮੇਟੀ ਨੇ ਪੂਰੀ ਭਰਤੀ ਪ੍ਰੋਸੈਸ ਦੀ ਦੇਖ ਰੇਖ ਕਰਨੀ ਸੀ, ਨਾ ਕਿ ਉਹਦੇ ਚੋਂ ਕੋਈ ਛੋਟਾ ਜਿਹਾ ਇਲਾਕਾ ਲੈ ਕੇ ਤੇ ਉੱਥੇ ਅਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ ਤੇ ਅੰਡਰ ਕੰਮ ਕਰਨਾ ਸੀ।
ਹਾਂ, ਇੰਦਰਾ ਗਾਂਧੀ ਨੇ ਜਿਹੜਾ ਤਖਤ ਸਾਹਿਬ ਤੇ ਹਮਲਾ ਕਰਿਆ ਸੀ, ਉਹ ਇਮਾਰਤ ਢਾਹੀ ਸੀ।
ਜੀ।
ਸੋ ਜਦੋਂ ਵੀ ਕੌਮਾਂ ਦੀਆਂ ਮੁਕੱਦਸ ਸਥਾਨ ਜਾਂ ਇਮਾਰਤਾਂ ਢਹਿੰਦੀਆਂ ਨੇ, ਕੌਮਾਂ ਵਕਤ ਪੈਣ ਤੇ ਉਹਨੂੰ ਉਸਾਰ ਲੈਂਦੀਆਂ ਨੇ। ਪਰ ਜਿਹੜਾ ਜੇ ਕੌਮ ਵਿੱਚੋਂ ਹੀ ਕੋਈ ਧਿਰ ਉਹਦਾ ਸਿਧਾਂਤਕ ਹਮਲਾ ਕਰਦੀ ਆ, ਉਹਦਾ ਸਿਧਾਂਤਕ ਨੁਕਸਾਨ ਕਰਦੀ ਆ, ਜਾਂ ਆਪਾਂ ਕਹਿ ਸਕਦੇ ਹਾਂ ਵੀ ਜਿਸ ਤਰ੍ਹਾਂ ਅਕਾਲ ਤਖਤ ਸਾਹਿਬ ਦੀ ਇਮਾਰਤ ਢਹਿ ਢੇਰੀ ਹੋਈ ਸੀ, ਉਸੇ ਤਰ੍ਹਾਂ ਅਕਾਲ ਤਖਤ ਸਾਹਿਬ ਦਾ ਸਿਧਾਂਤ ਢਹਿ ਢੇਰੀ ਹੁੰਦਾ, ਤਾਂ ਇਹਨੂੰ ਉਸਾਰਨ ਲੱਗਿਆਂ ਸਦੀਆਂ ਲੱਗ ਜਾਂਦੀਆਂ ਨੇ।
ਹੂੰ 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 ਹੂੰ
ਸੋ akali dal ਇੰਦਰਾ ਗਾਂਧੀ ਦੀ ਤਰਜ਼ ਤੇ ਅਕਾਲ ਤਖਤ ਸਾਹਿਬ ਦੇ ਸਿਧਾਂਤ ਉੱਤੇ ਗੋਲੇ ਵਰਸਾ ਰਿਹਾ ਹੈ।
ਹੂੰ ਹੂੰ
ਸੋ akali dal ਦੀਆਂ ਫੌਜਾਂ ਅਕਾਲ ਤਖਤ ਸਾਹਿਬ ਦੀ ਸਿਧਾਂਤਕ ਪਰਕਰਮਾ ਵਿੱਚ ਦਾਖਲ ਹੋਈਆਂ ਹੋਈਆਂ ਨੇ ਔਰ ਉਹ ਬੇਕਿਰਕੀ ਨਾਲ ਜਿਹੜੀ ਹੈਗੀਆਂ ਸਿੱਖ ਸੰਗਤਾਂ ਦਾ ਸਿਧਾਂਤਕ ਕਤਲ ਕਰ ਰਹੀਆਂ ਨੇ।
ਹੂੰ
ਸੋ akali dal ਜਾਣ ਬੁੱਝ ਕੇ ਅਕਾਲ ਤਖਤ ਸਾਹਿਬ ਦੇ ਫੈਸਲਿਆਂ ਨੂੰ ਚੁਣੌਤੀ ਦੇ ਰਿਹਾ ਔਰ ਸ਼ਰੇਆਮ ਚੁਣੌਤੀ ਦੇ ਰਿਹਾ, ਜਿੱਦਾਂ ਆਪਾਂ ਕਹਿ ਸਕਦੇ ਵੀ ਹਿੱਕ ਠੋਕ ਕੇ ਚੁਣੌਤੀ ਦੇ ਰਿਹਾ ਵੀ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਕਿਸੇ ਕਿਸੇ ਵੀ ਤਰ੍ਹਾਂ ਮਾਨਤਾ ਨਹੀਂ ਦਿੰਦੇ, ਅਸੀਂ ਜੋ ਵੀ ਕਰਾਂਗੇ ਆਪਣੇ ਢੰਗ ਨਾਲ ਕਰਾਂਗੇ।
ਹੂੰ
ਅੱਜ daljit ਸਿੰਘ ਚੀਮਾ ਦਾ ਆਇਆ ਬੀਬੀ ਸਤਵੰਤ ਕੌਰ ਬਾਰੇ, ਜਿਹੜੇ ਕਿ ਸ਼ਹੀਦ ਭਾਈ ਅਮਰੀਕ ਸਿੰਘ ਜੀ ਦੇ ਬੇਟੀ ਹੈਗੇ ਆ।
ਹੂੰ ਹੂੰ
daljit ਸਿੰਘ ਚੀਮਾ ਇਹ ਹੁਕਮ ਸੁਣਾ ਰਿਹਾ ਵੀ ਜੇ ਬੀਬੀ ਜੀ ਨੇ akali dal ਦੀ ਭਰਤੀ ਕਮੇਟੀ ਵਿੱਚ ਆਉਣਾ ਤਾਂ ਆਪਣੀ ਨੌਕਰੀ ਛੱਡ ਕੇ ਆਵੇ।
ਜੀ ਹੂੰ ਹੂੰ ਹੂੰ
ਯਾਨੀ ਉਹ ਜਿਸ ਤਰ੍ਹਾਂ ਤੁਸੀਂ ਦੇਖੋ ਵੀ ਕਿਸ ਤਰ੍ਹਾਂ ਆਪਣੇ ਆਪ ਨੂੰ ਰਾਜੇ ਬਣੇ ਬੈਠੇ ਨੇ ਵੀ ਅਸੀਂ ਮਾਲਕ ਹਾਂ ਤੇ ਬਾਕੀ ਦੀ ਜਿਹੜੇ ਸਿੱਖ ਨੇ ਉਹ ਸਾਡੇ ਨੌਕਰ ਨੇ।
ਹੂੰ ਹੂੰ ਭਾਵੇਂ ਉਹ ਕਿਸੇ ਪਰਿਵਾਰ ਦੇ, ਭਾਵੇਂ ਉਹ ਸ਼ਹੀਦਾਂ ਦੇ ਉਸ ਪਵਿੱਤਰ ਪਰਿਵਾਰ ਤੋਂ ਆਉਂਦੇ ਹੋਣ ਜਿਨ੍ਹਾਂ ਨੇ ਪੂਰੀਆਂ ਜਾਨਾਂ ਵਾਰੀਆਂ।
ਹਾਂਜੀ ਹਾਂਜੀ ਬਿਲਕੁਲ, ਹਾਂ, ਕੋਈ ਔਰ ਕੋਈ ਸਤਿਕਾਰ ਨਹੀਂ। ਕੰਸਰਨ ਸਿਰਫ ਤੇ ਸਿਰਫ ਸੁਖਬੀਰ ਸਿੰਘ ਬਾਦਲ ਨੂੰ ਮੁੜ ਤੋਂ ਪ੍ਰਧਾਨ ਬਣਾਉਣ ਦਾ ਹੈ ਵੀ ਜੇ ਸੁਖਬੀਰ ਸਿੰਘ ਬਾਦਲ ਪ੍ਰਧਾਨ ਨਾ ਬਣੇ ਤਾਂ daljit ਸਿੰਘ ਚੀਮਾ ਸਮੇਤ ਜਿੰਨੀ ਵੀ ਸੁਖਬੀਰ ਸਿੰਘ ਬਾਦਲ ਦੀ ਟੀਮ ਹੈਗੀ ਆ, ਉਹਦਾ ਜਿਹੜਾ ਹੈਗਾ ਉਹਦੀਆਂ ਉਹਦੀਆਂ ਜੌਬਸ ਚਲੀਆਂ ਜਾਣੀਆਂ, ਉਹਨਾਂ ਦੀਆਂ ਨੌਕਰੀਆਂ ਚਲੀਆਂ ਜਾਣੀਆਂ।
ਹੂੰ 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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ akaal channel ਤੇ ਸਵਾਗਤ ਹੈ ਆਪ ਜੀ ਦਾ ਪ੍ਰੋਗਰਾਮ ਨਿਊਜ਼ ਪੁਆਇੰਟ ਦੇ ਵਿੱਚ। ਨਿਊਜ਼ ਪੁਆਇੰਟ ਪ੍ਰੋਗਰਾਮ 'ਚ ਖਬਰਾਂ ਤੇ ਐਨਾਲਾਈਸਿਸ ਲੈ ਕੇ ਤੁਹਾਡੇ ਸਾਹਮਣੇ ਹਮੇਸ਼ਾ ਹਾਜ਼ਰ ਹੁੰਦੇ ਹਾਂ ਤੇ ਹਮੇਸ਼ਾ ਦੀ ਤਰ੍ਹਾਂ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸੀਨੀਅਰ ਪੱਤਰਕਾਰ ਸਰਦਾਰ ਅਵਤਾਰ ਸਿੰਘ ਜੀ। ਆਓ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਅਵਤਾਰ ਸਿੰਘ ਜੀ, ਸ਼ੁਰੂਆਤ ਅੱਜ ਆਪਾਂ ਕਰਨੀ ਹੈ akali dal ਵੱਲੋਂ। ਆਪਾਂ ਨੂੰ ਪਤਾ ਹੈ ਕਿ ਵੱਡੇ ਪੱਧਰ ਤੇ ਜਿਹੜੀ ਹੈਗੀ ਹੈ ਭਰਤੀ ਮੁਹਿੰਮ ਸ਼ੁਰੂ ਕੀਤੀ ਗਈ ਹੈ ਤੇ ਦੂਜੇ ਬੰਨੇ ਜਿਹੜਾ ਹੈ ਸ੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਫੈਸਲੇ ਨੇ ਕਿ ਇਨ ਬਿਨ ਜਿਹੜੇ ਦੋ ਦਸੰਬਰ ਵਾਲੇ ਹੁਕਮਨਾਮੇ ਨੇ ਉਹਨਾਂ ਨੂੰ ਜਿਹੜਾ ਹੈ ਲਾਗੂ ਕੀਤਾ ਜਾਵੇ। ਕਿਵੇਂ ਦੇਖਦੇ ਹੋ ਕਿ ਅਕਾਲ ਤਖਤ ਸਾਹਿਬ ਦੇ ਵਿਰੋਧ ਦੇ ਵਿੱਚ ਜਾ ਕੇ ਜੋ akali dal ਇਹ ਕਰ ਰਿਹਾ ਹੈਗਾ, ਭਾਵੇਂ ਕਿ ਉਹ ਆਪਣੇ ਲੈਵਲ ਤੇ ਬਹੁਤ ਕੁਝ ਜਿਹੜੀਆਂ ਚਤੁਰ ਚਲਾਕੀਆਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ ਕਿ ਸੱਤ ਮੈਂਬਰ ਸੱਤ ਮੈਂਬਰਾਂ ਦੇ ਵਿੱਚੋਂ ਛੇ ਮੈਂਬਰ ਜਿਹੜੇ ਨੇ ਉਹਨਾਂ ਨੂੰ ਆਫਰਾਂ ਕਰ ਦਿੱਤੀਆਂ ਗਈਆਂ ਨੇ, ਪਰ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੇ ਅਨੁਸਾਰ ਸੱਤ ਮੈਂਬਰੀ ਕਮੇਟੀ ਨੇ ਪੂਰੀ ਭਰਤੀ ਪ੍ਰੋਸੈਸ ਦੀ ਦੇਖ ਰੇਖ ਕਰਨੀ ਸੀ, ਨਾ ਕਿ ਉਹਦੇ ਚੋਂ ਕੋਈ ਛੋਟਾ ਜਿਹਾ ਇਲਾਕਾ ਲੈ ਕੇ ਤੇ ਉੱਥੇ akali dal ਦੀ ਮੌਜੂਦਾ ਲੀਡਰਸ਼ਿਪ ਤੇ ਅੰਡਰ ਕੰਮ ਕਰਨਾ ਸੀ।
ਹਾਂ ਹਾਂ ਬਿਲਕੁਲ ਬਿਲਕੁਲ, ਤੁਸੀਂ ਬਿਲਕੁਲ ਸਹੀ ਸਵਾਲ ਹੈ ਜਿਹੜਾ ਉਠਾਇਆ ਹੈਗਾ। ਸੋ ਦੋ ਦਸੰਬਰ ਦੇ ਫੈਸਲੇ ਅਨੁਸਾਰ ਸੱਤ ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਸੀ। ਉਸ ਸੱਤ ਮੈਂਬਰੀ ਕਮੇਟੀ ਨੇ ਭਰਤੀ ਕਰਨੀ ਸੀ। akali dal ਦੀ ਜਿਹੜੀ ਵਰਕਿੰਗ ਕਮੇਟੀ ਨੇ ਇੱਕ ਨਵੀਂ ਕਮੇਟੀ ਬਣਾ ਲਈ ਹੋਈ ਆ ਵੀ ਉਹ ਉਹ ਭਰਤੀ ਕਰੇਗੀ। ਇਹ ਬਿਲਕੁਲ ਜਿਹੜਾ ਅਕਾਲ ਤਖਤ ਸਾਹਿਬ ਦੇ ਫੈਸਲਿਆਂ ਦੇ ਬਿਲਕੁਲ ਵਿਰੋਧ ਵਿੱਚ ਜਾ ਕੇ ਹੋਇਆ ਹੋਇਆ। ਸੋ akali dal ਆਪਣੀ ਕੋਈ ਵੀ ਕਮੇਟੀ ਨਹੀਂ ਬਣਾ ਸਕਦਾ। ਉਹ ਸੱਤ ਦੇ ਸੱਤ ਮੈਂਬਰ ਆ ਜਿਹੜੇ, ਉਹ ਕੋਈ ਆਪਣੀਆਂ ਸਬ ਕਮੇਟੀਆਂ ਬਣਾਉਣ ਜਿਹਦੇ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਨੇ ਤੇ ਬਾਕੀ ਸੱਤ ਮੈਂਬਰ ਹੈਗੇ ਨੇ। ਸੋ akali dal ਜਾਣ ਬੁੱਝ ਕੇ ਅਕਾਲ ਤਖਤ ਸਾਹਿਬ ਦੇ ਫੈਸਲਿਆਂ ਨੂੰ ਚੁਣੌਤੀ ਦੇ ਰਿਹਾ ਔਰ ਸ਼ਰੇਆਮ ਚੁਣੌਤੀ ਦੇ ਰਿਹਾ, ਜਿੱਦਾਂ ਆਪਾਂ ਕਹਿ ਸਕਦੇ ਵੀ ਹਿੱਕ ਠੋਕ ਕੇ ਚੁਣੌਤੀ ਦੇ ਰਿਹਾ ਵੀ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਕਿਸੇ ਕਿਸੇ ਵੀ ਤਰ੍ਹਾਂ ਮਾਨਤਾ ਨਹੀਂ ਦਿੰਦੇ, ਅਸੀਂ ਜੋ ਵੀ ਕਰਾਂਗੇ ਆਪਣੇ ਢੰਗ ਨਾਲ ਕਰਾਂਗੇ।
ਹੂੰ
ਸਾਡੇ ਲਈ ਕੋਈ ਵੀ ਜਿਹੜੀਆਂ ਮੋਰਲ ਓਬਲੀਗੇਸ਼ਨਸ ਅਕਾਲ ਤਖਤ ਨੂੰ ਮੰਨਣ ਦੀਆਂ ਨਹੀਂ ਨੇ। ਇਹ ਵਾਰ-ਵਾਰ ਹੁਣ ਆ ਰਿਹਾ।
ਹੂੰ
ਅੱਜ daljit cheema ਦਾ ਆਇਆ ਬੀਬੀ ਸਤਵੰਤ ਕੌਰ ਬਾਰੇ, ਜਿਹੜੇ ਕਿ ਸ਼ਹੀਦ ਭਾਈ ਅਮਰੀਕ ਸਿੰਘ ਜੀ ਦੇ ਬੇਟੀ ਹੈਗੀ ਆ।
ਹੂੰ ਹੂੰ
daljit cheema ਇਹ ਹੁਕਮ ਸੁਣਾ ਰਿਹਾ ਵੀ ਜੇ ਬੀਬੀ ਜੀ ਨੇ akali dal ਦੀ ਭਰਤੀ ਕਮੇਟੀ ਵਿੱਚ ਆਉਣਾ ਤਾਂ ਆਪਣੀ ਨੌਕਰੀ ਛੱਡ ਕੇ ਆਵੇ।
ਜੀ ਹੂੰ ਹੂੰ ਹੂੰ
ਯਾਨੀ ਉਹ ਜਿਸ ਤਰ੍ਹਾਂ ਤੁਸੀਂ ਦੇਖੋ ਵੀ ਕਿਸ ਤਰ੍ਹਾਂ ਆਪਣੇ ਆਪ ਨੂੰ ਰਾਜੇ ਬਣੇ ਬੈਠੇ ਨੇ ਵੀ ਅਸੀਂ ਮਾਲਕ ਹਾਂ ਤੇ ਬਾਕੀ ਦੇ ਜਿਹੜੇ ਸਿੱਖ ਨੇ ਉਹ ਸਾਡੇ ਨੌਕਰ ਨੇ।
ਹੂੰ ਹੂੰ ਭਾਵੇਂ ਉਹ ਕਿਸੇ ਪਰਿਵਾਰ ਦੇ, ਭਾਵੇਂ ਉਹ ਸ਼ਹੀਦਾਂ ਦੇ ਉਸ ਪਵਿੱਤਰ ਪਰਿਵਾਰ ਤੋਂ ਆਉਂਦੇ ਹੋਣ ਜਿਨ੍ਹਾਂ ਨੇ ਪੂਰੀਆਂ ਜਾਨਾਂ ਵਾਰੀਆਂ।
ਹਾਂਜੀ ਹਾਂਜੀ ਬਿਲਕੁਲ, ਹਾਂ, ਕੋਈ ਔਰ ਕੋਈ ਸਤਿਕਾਰ ਨਹੀਂ ਵੀ ਸ਼ਹੀਦ ਭਾਈ ਅਮਰੀਕ ਸਿੰਘ ਜੀ ਦੀ ਬੇਟੀ ਆ ਔਰ ਸੰਤ ਕਰਤਾਰ ਸਿੰਘ ਜੀ ਦੀ ਪੋਤਰੀ ਆ, ਵੀ ਕੋਈ ਕੋਈ ਮਤਲਬ ਨਹੀਂ ਉਹਨਾਂ ਨੂੰ, ਕੋਈ ਨੈਤਿਕਤਾ ਨਹੀਂ, ਕੋਈ ਮੋਰੈਲਿਟੀ ਨਹੀਂ, ਕੋਈ ਸਿਧਾਂਤ ਨਹੀਂ, ਕੋਈ ਸ਼ਹਾਦਤ ਦਾ ਸੰਕਲਪ ਨਹੀਂ।
ਹੂੰ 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 ਜੀ ਜੀ ਹੂੰ
ਸੋ daljit cheema ਲਗਾਤਾਰ ਆ ਜਿਹੜੇ akali dal ਦੇ ਮੁੱਖ ਬੁਲਾਰੇ ਦੇ ਤੌਰ ਤੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਚੁਣੌਤੀ ਦੇਣ ਦੀ ਲਗਾਤਾਰ ਯਤਨ ਕਰ ਰਹੇ ਆ। ਇਹਨਾਂ ਦੇ ਪਿੱਛੇ ਹੋਰ ਕਿੰਨੀ ਕੁ ਵੱਡੀ ਟੀਮ ਹੈ, ਕੀ ਗੱਲਬਾਤ ਹੈ? ਸੋ ਇਹਨਾਂ ਦਾ ਕੰਸਰਨ ਸਿਰਫ ਤੇ ਸਿਰਫ ਸੁਖਬੀਰ ਸਿੰਘ ਬਾਦਲ ਨੂੰ ਮੁੜ ਤੋਂ ਪ੍ਰਧਾਨ ਬਣਾਉਣ ਦਾ ਹੈ, ਹਨਾ ਵੀ ਜੇ ਸੁਖਬੀਰ ਸਿੰਘ ਬਾਦਲ ਪ੍ਰਧਾਨ ਨਾ ਬਣੇ ਤਾਂ daljit cheema ਸਮੇਤ ਜਿੰਨੀ ਵੀ ਸੁਖਬੀਰ ਸਿੰਘ ਬਾਦਲ ਦੀ ਟੀਮ ਹੈਗੀ ਆ ਉਹਦਾ ਜਿਹੜਾ ਹੈਗਾ ਉਹਦੀਆਂ ਉਹਦੀਆਂ ਜੌਬਸ ਚਲੀਆਂ ਜਾਣੀਆਂ, ਉਹਨਾਂ ਦੀਆਂ ਨੌਕਰੀਆਂ ਚਲੀਆਂ ਜਾਣੀਆਂ।
ਹੂੰ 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 ਹੂੰ
akali dal ਨੂੰ ਜਿਨ੍ਹਾਂ ਨੇ ਆਪਣੇ ਰੁਜ਼ਗਾਰ ਦਾ ਸਾਧਨ ਬਣਾਇਆ ਹੋਇਆ ਉਹ ਸਾਰੇ ਆ ਜਿਹੜੇ ਬੰਦੇ ਲਪੇਟੇ ਜਾਣਗੇ। ਇਸੇ ਕਰਕੇ ਉਹ ਨਹੀਂ ਚਾਹੁੰਦੇ ਵੀ ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਕੋਈ ਗੁਰਸਿੱਖ, ਜਿਸ ਤਰ੍ਹਾਂ ਇਕਬਾਲ ਸਿੰਘ ਝੁੰਡਾ ਹੈ ਜਾਂ ਜਿਹੜੇ ਉਮੈਦਪੁਰੀ ਨੇ ਜਾਂ ਕੋਈ ਵੀ ਗੁਰਸਿੱਖ ਨਾ ਹਨਾ ਜਾਂ ਮਨਪ੍ਰੀਤ ਸਿੰਘ ਇਆਲੀ ਆ।
ਹੂੰ ਮਨਪ੍ਰੀਤ ਸਿੰਘ ਇਆਲੀ ਜੀ। ਹੂੰ
ਸੋ ਜਿਹੜਾ ਵੀ ਉਹਨਾਂ ਨੂੰ ਲੱਗਦਾ ਵੀ ਖਤਰਾ ਖੜਾ ਹੋ ਰਿਹਾ ਸੁਖਬੀਰ ਸਿੰਘ ਬਾਦਲ ਦੇ ਨਾਲ ਦੀ ਜਿਹੜੀ ਇੱਕ ਕਿਚਨ ਕੈਬਨਿਟ ਆ, ਜਿਨ੍ਹਾਂ ਨੇ ਬੱਸਾਂ ਗੱਡੀਆਂ ਬਣਾਈਆਂ ਨੇ, ਜਿਨ੍ਹਾਂ ਨੇ ਬਿਜ਼ਨਸ ਉਸਾਰੇ ਨੇ akali dal ਦੇ ਨਾਂ ਤੇ, ਜਿਨ੍ਹਾਂ ਨੇ ਰੇਤਾ ਵੇਚਿਆ, ਜਿਨ੍ਹਾਂ ਨੇ ਬਜਰੀ ਵੇਚੀ ਆ, ਜਿਨ੍ਹਾਂ ਨੇ ਸ਼ਰਾਬ ਦੇ ਠੇਕੇ ਲਏ ਹੋਏ ਨੇ।
ਹੂੰ ਹੂੰ
ਸੋ ਜਿੰਨੇ ਵੀ ਅਨੈਤਿਕ ਕੰਮ ਨੇ ਉਹ ਸਿੱਖੀ ਦੇ ਨਾਂ ਤੇ, akali dal ਦੇ ਨਾਂ ਤੇ ਜਿਨ੍ਹਾਂ ਲੀਡਰਾਂ ਨੇ ਕਰੇ ਨੇ, ਉਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਬਹੁਤ ਵੱਡੀ ਚੁਣੌਤੀ ਦੇ ਰਹੀ ਹੈ ਔਰ ਭਵਿੱਖ ਵਿੱਚ ਇਹਦੇ ਬਹੁਤ ਗੰਭੀਰ ਸਿੱਟੇ ਆ ਜਿਹੜੇ ਉਹ ਨਿਕਲ ਸਕਦੇ ਹੈਗੇ ਆ।
ਬਿਲਕੁਲ, ਇਹ ਵੀ ਚਰਚਾਵਾਂ ਨੇ ਕਿ ਇੱਕ ਬੰਨੇ ਤੇ ਜਿਹੜੇ ਸਾਡੇ ਤਖਤ ਸਾਹਿਬਾਨ ਨੇ ਉਹਨਾਂ ਨੂੰ ਢਾਇਆ ਜਾਂਦਾ ਹੈ, ਉੱਨੀ ਸੌ ਚੁਰਾਸੀ 'ਚ ਇੱਕ ਹਮਲਾ ਕੀਤਾ ਜਾਂਦਾ ਹੈ, ਕੀ ਫਿਰ ਇਹ ਤਖਤ ਸਾਹਿਬ ਦੇ ਸਿਧਾਂਤ ਨੂੰ ਚੈਲੰਜ ਨਹੀਂ ਕੀਤਾ ਜਾਂਦਾ? ਦੋ ਤਰੀਕ ਨੂੰ ਆਪਾਂ ਦੇਖਿਆ ਕਿ ਜੋ ਅਕਾਲ ਤਖਤ ਸਾਹਿਬ ਦਾ ਇੱਕ ਜਾਹੋ ਜਲਾਲ ਸੀ, ਜਿਸ ਤਰੀਕੇ ਦੇ ਨਾਲ ਉੱਥੋਂ ਫੈਸਲੇ ਹੋਏ ਸਨ, ਜਿਸ ਤਰੀਕੇ ਦੇ ਨਾਲ ਲੱਗ ਰਿਹਾ ਸੀ ਕਿ ਸੰਸਥਾਵਾਂ ਨੇ ਜਿਹੜਾ ਹੈ ਆਪਣੇ ਆਪ ਨੂੰ ਪੁਨਰ ਸੁਰਜੀਤ ਕਰ ਲਿਆ ਹੈ, ਸਿੱਖ ਮਨਾਂ ਦੇ ਵਿੱਚ ਇੱਕ ਤਰ੍ਹਾਂ ਦੀ ਆਪਾਂ ਕਹਿ ਲਈਏ ਕਿ ਉਮੀਦ ਜਾਗ ਗਈ ਸੀ ਕਿ ਸ਼ਾਇਦ ਦੁਬਾਰਾ ਉਹ ਸਤਿਕਾਰ ਜਿਹੜਾ ਹੈ ਬਹਾਲ ਹੋ ਜਾਵੇਗਾ, ਪਰ ਜਿਸ ਤਰੀਕੇ ਦੇ ਪੈਂਤੜੇ ਹੁਣ ਵਰਤੇ ਜਾ ਰਹੇ ਨੇ, ਦੁਬਾਰਾ ਉਸੇ ਸਤਿਕਾਰ ਨੂੰ ਢਾਹ ਲਾਈ ਜਾ ਰਹੀ ਹੈ। ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ ਸੋ ਇੰਦਰਾ ਗਾਂਧੀ ਨੇ ਜਿਹੜਾ ਤਖਤ ਸਾਹਿਬ ਤੇ ਹਮਲਾ ਕਰਿਆ ਸੀ, ਉਹ ਇਮਾਰਤ ਢਾਹੀ ਸੀ।
ਜੀ।
ਸੋ ਜਦੋਂ ਵੀ ਕੌਮਾਂ ਦੀਆਂ ਮੁਕੱਦਸ ਸਥਾਨ ਜਾਂ ਇਮਾਰਤਾਂ ਢਹਿੰਦੀਆਂ ਨੇ, ਕੌਮਾਂ ਵਕਤ ਪੈਣ ਤੇ ਉਹਨੂੰ ਉਸਾਰ ਲੈਂਦੀਆਂ ਨੇ। ਪਰ ਜਿਹੜਾ ਜੇ ਕੌਮ ਵਿੱਚੋਂ ਹੀ ਕੋਈ ਧਿਰ ਉਹਦਾ ਸਿਧਾਂਤਕ ਹਮਲਾ ਕਰਦੀ ਆ, ਉਹਦਾ ਸਿਧਾਂਤਕ ਨੁਕਸਾਨ ਕਰਦੀ ਆ, ਜਾਂ ਆਪਾਂ ਕਹਿ ਸਕਦੇ ਹਾਂ ਵੀ ਜਿਸ ਤਰ੍ਹਾਂ ਅਕਾਲ ਤਖਤ ਸਾਹਿਬ ਦੀ ਇਮਾਰਤ ਢਹਿ ਢੇਰੀ ਹੋਈ ਸੀ, ਉਸੇ ਤਰ੍ਹਾਂ ਅਕਾਲ ਤਖਤ ਸਾਹਿਬ ਦਾ ਸਿਧਾਂਤ ਢਹਿ ਢੇਰੀ ਹੁੰਦਾ, ਤਾਂ ਇਹਨੂੰ ਉਸਾਰਨ ਲੱਗਿਆਂ ਸਦੀਆਂ ਲੱਗ ਜਾਂਦੀਆਂ ਨੇ।
ਹੂੰ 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 ਹੂੰ
ਸੋ akali dal ਇੰਦਰਾ ਗਾਂਧੀ ਦੀ ਤਰਜ਼ ਤੇ ਅਕਾਲ ਤਖਤ ਸਾਹਿਬ ਦੇ ਸਿਧਾਂਤ ਉੱਤੇ ਗੋਲੇ ਵਰਸਾ ਰਿਹਾ ਹੈ।
ਹੂੰ ਹੂੰ
ਸੋ akali dal ਦੀਆਂ ਫੌਜਾਂ ਅਕਾਲ ਤਖਤ ਸਾਹਿਬ ਦੀ ਸਿਧਾਂਤਕ ਪਰਕਰਮਾ ਵਿੱਚ ਦਾਖਲ ਹੋਈਆਂ ਹੋਈਆਂ ਨੇ ਔਰ ਉਹ ਬੇਕਿਰਕੀ ਨਾਲ ਜਿਹੜੀ ਹੈਗੀਆਂ ਸਿੱਖ ਸੰਗਤਾਂ ਦਾ ਸਿਧਾਂਤਕ ਕਤਲ ਕਰ ਰਹੀਆਂ ਨੇ।
ਹੂੰ
ਬਿਲਕੁਲ ਤੁਸੀਂ ਮੰਜ਼ਰ ਦੇਖੋ ਵੀ ਉਹ ਉਸੇ ਉਸੇ ਦ੍ਰਿਸ਼ ਨੂੰ ਆਪਣੇ ਮਨ 'ਚ ਲਿਆਓ ਵੀ ਜਦੋਂ ਗੁਰਪੁਰਬ ਮਨਾਉਣ ਲਈ ਸੰਗਤ ਇਕੱਠੀ ਹੋਈ ਹੋਈ ਆ, ਭਾਰਤੀ ਫੌਜ ਉਹਦੇ ਵਿੱਚ ਦਾਖਲ ਹੋ ਜਾਂਦੀ ਆ।
ਜੀ ਹੂੰ ਹੂੰ
ਸੋ ਜਿਹੜਾ ਵੀ ਬੱਚਾ, ਬੁੱਢਾ, ਬਜ਼ੁਰਗ, ਬੀਬੀ ਸਾਹਮਣੇ ਆਉਂਦੀ ਆ, ਉਹ ਗੋਲੀਆਂ ਨਾਲ ਭੁੰਨ ਦਿੱਤਾ ਜਾਂਦਾ।
ਹੂੰ ਹੂੰ
ਸੋ ਇਹ ਸਰੀਰਕ ਕਤਲ ਸੀ।
ਹੂੰ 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 ਜੀ
ਉਸੇ ਤਰ੍ਹਾਂ akali dal ਦੀ ਲੀਡਰਸ਼ਿਪ ਆ, ਉਹ ਸਿਧਾਂਤਕ ਕਤਲ ਕਰ ਰਹੀ ਹੈ।
ਹੂੰ ਹੂੰ
ਬਿਲਕੁਲ ਉਸੇ ਤਰ੍ਹਾਂ ਤਖਤ ਸਾਹਿਬ ਤੇ ਗੋਲੇ ਵਰ ਰਹੇ ਨੇ, ਤਖਤ ਸਾਹਿਬ ਦੇ ਜਥੇਦਾਰਾਂ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ।
ਹੂੰ
ਜਿਹੜਾ ਵੀ ਕੋਈ ਨੈਤਿਕ ਤੌਰ ਤੇ ਚੇਤਨ ਸਿੱਖ ਹੈ, ਜਿਸ ਤਰ੍ਹਾਂ ਬਹੁਤ ਸਾਰੇ ਸਿੱਖ ਪੱਖੀ ਪੱਤਰਕਾਰ akali dal ਦੀਆਂ ਇਹਨਾਂ ਨੀਤੀਆਂ ਦਾ ਵਿਰੋਧ ਕਰ ਰਹੇ ਆ, ਉਹਨਾਂ ਬਾਰੇ ਸੋਸ਼ਲ ਮੀਡੀਆ ਤੇ ਜੋ ਗੰਦ ਬਕਿਆ ਜਾ ਰਿਹਾ ਹੈ, ਟਰੋਲਿੰਗ ਕੀਤੀ ਜਾ ਰਹੀ ਹੈ ਨਾ, ਜਿਸ ਤਰ੍ਹਾਂ ਉਹਨਾਂ ਬਾਰੇ ਜੋ ਕੁਝ ਵੀ ਗੰਦੀ ਭਾਸ਼ਾ ਵਰਤੀ ਜਾ ਰਹੀ ਹੈ, ਇਹ ਸਮਝ ਲਓ ਵੀ ਪਰਕਰਮਾ ਵਿੱਚ ਖੜੀ ਸਿੱਖ ਸੰਗਤ ਨੂੰ ਗੋਲੀਆਂ ਮਾਰੀਆਂ ਜਾ ਰਹੀਆਂ akali dal ਦੇ ਹਮਾਇਤੀਆਂ ਵੱਲੋਂ।
ਟਰੋਲਿੰਗ ਕੀਤੀ ਜਾ ਰਹੀ ਹੈ। ਜੀ ਜੀ ਹੂੰ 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 ਹੂੰ
ਸੋ ਸਿਧਾਂਤਕ ਤੌਰ ਤੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦਾ, ਉਹਦੇ ਸਿਧਾਂਤ ਦਾ, ਉਹਦੀ ਅਥਾਰਟੀ ਦਾ ਬਹੁਤ ਵੱਡਾ ਕਤਲੇਆਮ ਕਰ ਰਹੇ ਆ। ਸੋ ਸਾਨੂੰ ਨਹੀਂ ਲੱਗਦਾ ਵੀ ਇਤਿਹਾਸ ਇਹਨਾਂ ਨੂੰ ਮਾਫ ਕਰੇਗਾ। ਇਹਨਾਂ ਨੂੰ ਲੱਗਦਾ ਹੈ ਵੀ ਇਸੇ ਤਰ੍ਹਾਂ ਹੀ ਅਸੀਂ ਅਸੀਂ ਲਗਾਤਾਰ ਚਾਲੀ ਸਾਲਾਂ ਤੋਂ ਜੋ ਟੈਕਨੀਕਲੀ ਪਾਰਟੀ ਨੂੰ ਚਲਾ ਰਹੇ ਹਾਂ ਵੀ ਇਹਨੂੰ ਉਸਾਰ ਲਵਾਂਗੇ, ਪਰ ਹੁਣ ਸਿੱਖ ਸੰਗਤਾਂ ਚੇਤਨ ਨੇ, ਸਾਨੂੰ ਇਹ ਅਹਿਸਾਸ ਨਹੀਂ ਆ ਵੀ ਹਾਲ ਦੀ ਘੜੀ ਉਹ ਉਸੇ ਜਲਾਅ ਵਿੱਚ ਵਾਪਸ ਆ ਜਾਣਗੇ ਜਿਹੜਾ ਜਲਾਅ ਉਹ ਮਾਣ ਚੁੱਕੇ ਹੈਗੇ ਆ।
ਜੀ ਬਿਲਕੁਲ ਜੀ।
ਤੇ ਦੂਜੇ ਬੰਨੇ ਜਿਹੜਾ ਹੈਗਾ ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ ਹੋਣਾਂ ਨੂੰ ਭਰਤੀ ਕਮੇਟੀ ਦੇ ਵਿੱਚ ਲੈਣ ਦੇ ਲਈ ਇੱਕ ਆਪਾਂ ਕਹਿ ਲਈਏ ਕਿ ਇੱਕ ਆਫਰ ਕਹਿ ਲਈਏ ਜਾਂ ਉਹਨਾਂ ਨੂੰ ਇੱਕ ਤਰ੍ਹਾਂ ਦਾ ਕੀਤਾ ਗਿਆ ਕਿ ਤੁਸੀਂ ਆ ਕੇ ਇਹ ਵਾਲਾ ਏਰੀਆ ਜਿਹੜਾ ਹੈ ਸੰਭਾਲ ਸਕਦੇ ਹੋ ਔਰ ਇੱਥੇ ਜਿਹੜੀ ਤੁਸੀਂ ਭਰਤੀ ਕਰ ਸਕਦੇ ਹੋ। ਸਰਦਾਰ ਅਵਤਾਰ ਸਿੰਘ ਜੀ, ਭਾਵੇਂ ਕਿ ਉਹਨਾਂ ਨੇ ਇਸ ਗੱਲ ਤੋਂ ਨਾ ਕਰ ਦਿੱਤੀ ਹੋਈ ਹੈ, ਪਰ ਕੀ ਹੁਣ ਇੱਥੇ ਇਲੈਕਸ਼ਨ ਕਮਿਸ਼ਨ ਵਾਲਾ ਰੂਲ ਲਾਗੂ ਨਹੀਂ ਹੁੰਦਾ, ਜਾਂ ਫਿਰ ਉਦੋਂ ਝੂਠ ਬੋਲ ਰਹੇ ਸੀ ਜਾਂ ਹੁਣ ਝੂਠ ਬੋਲ ਰਹੇ ਨੇ, ਚੱਲ ਕੀ ਰਿਹਾ?
ਦੋ ਉਹਨਾਂ ਦਾ ਬੋਲਣਾ ਹੀ ਝੂਠ ਹੈਗਾ ਭਾਜੀ, ਹਨਾ।
ਹੂੰ ਹੂੰ
ਸੋ ਉਦੋਂ ਵੀ ਝੂਠ ਬੋਲ ਰਹੇ ਸੀ, ਹੁਣ ਵੀ ਝੂਠ ਬੋਲ ਰਹੇ ਹੈਗੇ। ਹੁਣ ਗੁਰਪ੍ਰਤਾਪ ਸਿੰਘ ਵਡਾਲਾ ਸੱਤ ਮੈਂਬਰੀ ਕਮੇਟੀ ਵਿੱਚ ਸ਼ਾਮਲ ਨੇ, ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਆ।
ਜੀ ਜੀ।
akali dal ਕਹਿ ਰਿਹਾ ਵੀ ਜੇ ਅਸੀਂ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਸੱਤ ਮੈਂਬਰੀ ਕਮੇਟੀ ਰਾਹੀਂ ਭਰਤੀ ਕਰਦੇ ਹਾਂ ਤਾਂ ਭਾਰਤ ਦੇ ਚੋਣ ਕਮਿਸ਼ਨ ਨੇ ਸਾਡੀ ਮਾਨਤਾ ਰੱਦ ਕਰ ਦੇਣੀ ਆ।
ਹੂੰ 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 ਹੂੰ
ਪਹਿਲਾਂ ਇਹ ਝੂਠ ਬੋਲਿਆ ਗਿਆ।
ਹੂੰ
ਹੁਣ ਬਲਵਿੰਦਰ ਸਿੰਘ ਭੂੰਦੜ ਦਾ ਇੱਕ ਪੱਤਰ ਸ੍ਰੀ ਤਖਤ ਸਾਹਿਬ ਦੇ jathedar ਗਿਆਨੀ ਰਘਬੀਰ ਸਿੰਘ ਕੋਲ ਪਹੁੰਚਦਾ ਕਿ ਅਸੀਂ ਭਾਈ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਫਰੀਦਕੋਟ ਜ਼ਿਲ੍ਹੇ ਦਾ ਇੰਚਾਰਜ ਲਾਇਆ ਭਰਤੀ ਲਈ, ਕਿ ਹੁਣ ਚੋਣ ਕਮਿਸ਼ਨ ਹੀ ਉਹਨਾਂ ਨੂੰ ਰੱਦ ਕਰ ਰਿਹਾ ਮਾਨਤਾ।
ਹੂੰ ਹੂੰ ਹੂੰ
ਜੇ ਚਾਹੇ ਸੱਤਾਂ ਮੈਂਬਰਾਂ ਨੂੰ ਲੈ ਲਓ, ਚਾਹੇ ਇੱਕ ਮੈਂਬਰ ਨੂੰ ਲੈ ਲਓ, ਹਨਾ, ਜਿਹੜੀ ਗਲਤੀ ਆ ਉਹ ਤਾਂ ਗਲਤੀ ਆ।
ਹੂੰ ਜੀ ਜੀ।
ਸੋ it means ਅਸੀਂ ਵਾਰ-ਵਾਰ ਕਹਿ ਰਹੇ ਹਾਂ ਚੋਣ ਕਮਿਸ਼ਨ ਇਹਨਾਂ ਦੀ ਮਾਨਤਾ ਨਹੀਂ ਰੱਦ ਕਰ ਸਕਦਾ।
ਹੂੰ ਹੂੰ ਹੂੰ
ਮੈਂ ਬੇਸ਼ੱਕ ਕਾਨੂੰਨੀ ਮਾਹਰ ਨਹੀਂ, ਪਰ ਮੈਨੂੰ ਇੰਨਾ ਕੁ ਰਾਜਨੀਤੀ ਦਾ ਪਤਾ ਵੀ ਇਹ ਨਹੀਂ ਹੋ ਸਕਦਾ। ਘੱਟੋ ਘੱਟ ਮੇਰੀ ਵੀ ਤੀਹ ਸਾਲ ਦਾ ਜਰਨਲਿਜ਼ਮ ਆ, ਸੋ ਉਸ ਤੀਹ ਸਾਲ ਦੇ ਜਰਨਲਿਜ਼ਮ ਦੇ ਆਧਾਰ ਤੇ ਮੈਂ ਕਹਿ ਸਕਦਾ ਵੀ ਇਹ ਨਹੀਂ ਕਰ।
ਜੀ ਜੀ। ਹੂੰ
akali dal ਨੂੰ ਬਚਾ ਕੇ ਰੱਖਣਾ ਭਾਰਤ ਸਰਕਾਰ ਦਾ ਗਲੇ ਦੀ ਹੱਡੀ ਆਪ ਬਣਿਆ ਹੋਇਆ, ਠੀਕ ਆ।
ਹੂੰ ਹੂੰ ਹੂੰ
ਉਹ ਹਮੇਸ਼ਾ ਇਹਨੂੰ ਛੋਟਾ ਰੱਖਣਗੇ, ਕਮਜ਼ੋਰ ਰੱਖਣਗੇ, ਪਰ ਬਚਾ ਕੇ ਰੱਖਣਗੇ। ਉਹਨਾਂ ਦੀ ਪੋਲੀਟੀਕਲ ਸਟ੍ਰੈਟਜੀ ਹੈਗੀ।
ਹੂੰ
ਸੋ ਮਾਨਤਾ ਰੱਦ ਹੈ ਜਿਹੜੀ ਨਹੀਂ ਹੋਊਗੀ। ਹੁਣ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਆਫਰ ਕਰਕੇ ਜਾਂ ਬਲਵਿੰਦਰ ਸਿੰਘ ਭੂੰਦੜ ਦਾ ਲੈਟਰ ਗਿਆ jathedar ਸਾਹਿਬ ਨੂੰ, ਉਹ ਕਹਿ ਰਿਹਾ ਵੀ ਅਸੀਂ ਫਰੀਦਕੋਟ ਜ਼ਿਲ੍ਹੇ 'ਚ ਇਹਨਾਂ ਦੀ ਡਿਊਟੀ ਲਾਈ ਹੈਗੀ ਆ।
ਹੂੰ
ਸੋ ਆਪਣੇ ਆਪ ਹੀ ਐਕਸਪੋਜ਼ ਹੁੰਦਾ ਵੀ ਉਹ ਆਪਣੇ ਜਾਲ ਵਿੱਚ ਆਪ ਹੀ ਫਸ ਰਹੇ ਨੇ, ਹਨਾ।
ਹੂੰ ਹੂੰ ਹੂੰ
jathedar ਸਾਹਿਬ ਨੂੰ ਝੂਠ ਬੋਲ ਰਹੇ ਆ, ਆਪਣੇ ਦੁਆਲੇ ਅਜਿਹਾ ਜਾਲ ਬੁਣ ਰਹੇ ਹੈਗੇ ਆ ਵੀ ਜਿਹਦੇ ਵਿੱਚ ਉਹ ਆਪ ਫਸ ਰਹੇ ਨੇ।
ਹੂੰ
ਗੁਰਪ੍ਰਤਾਪ ਸਿੰਘ ਵਡਾਲਾ ਨੂੰ ਕਮੇਟੀ ਵਿੱਚ ਸ਼ਾਮਲ ਕਰਨ ਦਾ ਸਪਸ਼ਟ ਮਤਲਬ ਆ ਵੀ ਅਕਾਲ ਤਖਤ ਦੇ ਹੁਕਮਾਂ ਨੂੰ ਅੰਸ਼ਕ ਤੌਰ ਤੇ ਮੰਨਣਾ। ਜੇ ਅੰਸ਼ਕ ਤੌਰ ਤੇ ਮੰਨ ਰਹੇ ਆ ਤਾਂ ਭਾਰਤੀ ਚੋਣ ਕਮਿਸ਼ਨ ਵੱਲੋਂ ਇਹਨਾਂ ਦੀ ਮਾਨਤਾ ਹੁਣੇ ਹੀ ਰੱਦ ਹੋਣੀ ਚਾਹੀਦੀ ਆ।
ਫਿਰ ਹੁਣ ਕਿਉਂ ਨਹੀਂ ਆਉਂਦਾ? ਜੀ। ਹੂੰ
ਜੇ ਨਹੀਂ ਰੱਦ ਹੋ ਰਹੀ ਤਾਂ ਸਾਡਾ ਦਾਅਵਾ ਹੈ ਭਵਿੱਖ ਵਿੱਚ ਵੀ ਰੱਦ ਨਹੀਂ ਹੋਵੇਗੀ।
ਹੂੰ ਹੂੰ ਬਿਲਕੁਲ ਜੀ।